ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਲੱਗੇ ਹਾਂ ਜੀ ਆਪਾਂ ਵਰਕ ਵਾਲਾ ਗਲਾ ਸਟਿਚਿੰਗ ਕਰਨ, ਕਿਉਂਕਿ ਕਾਫੀ ਟਾਈਮ ਤੋਂ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਆ ਤੇ ਮੈਨੂੰ ਕਾਲ ਵੀ ਆਈ ਹੈ ਇੱਕ ਦੋ ਦੀ, ਤੇ ਉਹ ਮੈਨੂੰ ਕਹਿ ਰਹੇ ਆ ਵੀ ਤੁਸੀਂ ਨਾ ਜਦੋਂ ਵਰਕ ਕਰਿਆ ਹੋਵੇ ਗਲੇ ਤੇ ਤਾਂ ਤੁਸੀਂ ਗਲਾ ਕਿੱਦਾਂ ਮਤਲਬ ਕਵਰ ਕਰਦੇ ਆ ਸਾਰਾ, ਹਨਾ। ਤੇ ਇਹਦੇ ਵਿੱਚ ਵੀ ਮੈਂ ਤੁਹਾਨੂੰ ਦੱਸਦੀ ਆ, ਕਿਉਂਕਿ ਨਾ ਜਿਹੜਾ ਆਪਾਂ ਲਾਈਨਿੰਗ ਵਾਲਾ ਕਰਦੇ ਆ ਉਹ ਬਿਲਕੁਲ ਇਦਾਂ ਹੀ ਕਵਰ ਹੋ ਜਾਂਦਾ, ਠੀਕ ਹੈ। ਤੇ ਸੇਮ ਹੈਗਾ ਜੀ, ਇਹਦਾ ਵੀ ਤਰੀਕਾ ਉਹੀ ਆ, ਠੀਕ ਹੈ। ਇਹਦੇ ਵਿੱਚ ਤੁਸੀਂ ਮਤਲਬ ਮੰਨ ਲਓ ਜਿਵੇਂ ਚੜਾਈ ਹੈਗੀ ਇਹਦੇ ਵਿੱਚ ਜ਼ਿਆਦਾ, ਤਾਂ ਤੁਸੀਂ ਉਰੇ ਪਲੇਟ ਪਾ ਲੈਣੀ ਆ, ਠੀਕ ਹੈ ਜੀ। ਜਿਵੇਂ ਆ ਦੇਖੋ ਮੈਂ ਨਿਸ਼ਾਨੀ ਲਾਈ ਹੋਈ ਆ ਗਲੇ ਤੇ, ਤੇ ਗਲਾ ਡੀਪ ਹੈਗਾ ਜੀ ਕਸਟਮਰ ਦਾ 6.5 ਤੇ 7 ਆ ਰਹੀ ਆ, ਠੀਕ ਹੈ ਜੀ। ਤੇ ਜਿਹੜੀ ਚੜਾਈ ਹੈਗੀ ਆ ਉਹ ਆ ਰਹੀ ਆ 7, ਠੀਕ ਆ। ਤੇ ਆਪਾਂ ਨੇ ਇੰਨਾ 5.5 ਮਤਲਬ ਗੈਪ ਰੱਖਣਾ ਇਹਦੇ ਵਿੱਚ, ਤੇ ਬਾਕੀ ਆਪਾਂ ਨੇ ਇਹਦੇ ਵਿੱਚ ਨਾ ਪਲੇਟ ਪਾ ਦੇਣੀ ਆ ਥੋੜੀ ਜੀ, ਜਿਵੇਂ ਮੰਨ ਲਓ ਇੱਥੇ ਇੱਕ ਪਲੇਟ ਪਾ ਲੈਣੀ ਆ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਨੇ ਪਲੇਟ ਪਾ ਲੈਣੀ ਆ, ਉਸ ਤੋਂ ਬਾਅਦ ਤੇ ਮੈਂ ਤੁਹਾਨੂੰ ਦੱਸਦੀ ਆ, ਆਪਾਂ ਨੇ ਨਾ ਪੇਸਟਿੰਗ ਪੇਪਰ ਲੱਤਾ ਹੋਇਆ, ਇਹ ਵਾਲਾ ਪੇਸਟਿੰਗ ਪੇਪਰ ਲੈ ਲਿਆ, ਠੀਕ ਆ। ਇਹ ਪੇਸਟਿੰਗ ਪੇਪਰ ਨਾ ਪਹਿਲਾਂ ਆਪਾਂ ਨੇ ਕੱਪੜੇ ਤੇ ਚਿਪਕਾ ਲੈਣਾ, ਤੇ ਜਿਵੇਂ ਆ ਕੱਪੜਾ ਲੈ ਲਿਆ ਆਪਾਂ ਨੇ, ਹਨਾ, ਕੱਪੜੇ ਦੇ ਉੱਪਰ ਪੇਸਟਿੰਗ ਪੇਪਰ ਇਦਾਂ ਚਿਪਕਾ ਲੈਣਾ। ਠੀਕ ਹੈ ਜੀ। ਐਵੇਂ ਚਿਪਕਾ ਕੇ ਨਾ ਫਿਰ ਆਪਾਂ ਨੇ ਇਹਦੀ ਕਟਿੰਗ ਕਰ ਲੈਣੀ ਆ। ਆ ਦੇਖੋ ਕੱਪੜੇ ਦੀ ਨਾਲ ਨਾਲ ਕਟਿੰਗ ਕਰ ਲੈਣੀ ਆ ਉਹੀ ਸ਼ੇਪ ਦੇ ਵਿੱਚ, ਜਿਹੜੇ ਸ਼ੇਪ 'ਚ ਆਪਾਂ ਨੇ ਪੇਸਟਿੰਗ ਪੇਪਰ ਕਟਿੰਗ ਕੀਤਾ ਹੋਇਆ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਚਿਪਕਾ ਲੈਣਾ ਪ੍ਰੈਸ ਕਰ, ਠੀਕ ਹੈ। ਇਹਨੂੰ ਚਿਪਕਾ ਲਿਆ ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਤੁਸੀਂ ਪਹਿਲਾਂ ਨਾ ਉਰੇ ਸਿਲਾਈ ਲਾਉਣੀ ਹੈ ਇਹਦੇ ਵਿੱਚ, ਠੀਕ ਹੈ। ਇਹਦੇ ਵਿੱਚ ਇੰਨੀ ਕੁ ਸਿਲਾਈ ਲਾਉਣੀ, ਬਸ ਇੱਥੇ ਵਲ ਨਹੀਂ ਪੈਣਾ ਚਾਹੀਦਾ ਤੁਹਾਡਾ, ਤੇ ਇਹ ਚੀਜ਼ ਤੁਸੀਂ ਬਿਲਕੁਲ ਸੈੱਟ ਰੱਖਣੀ ਆ, ਠੀਕ ਹੈ ਜੀ। ਜਿੰਨਾ ਕੁ ਵੀ ਆ ਰਿਹਾ ਹੁਣ ਤੁਸੀਂ ਇਹਨੂੰ ਮਿਣ ਕੇ ਦੇਖ ਲੈਣਾ ਦੁਬਾਰਾ। ਆ ਦੇਖੋ ਜੀ 6 ਆ ਰਿਹਾ, ਠੀਕ ਆ। ਤੇ ਆਪਾਂ ਨੇ ਇਹ ਚੀਜ਼ ਕਵਰ ਕਰਨੀ ਹੈ ਸਾਰੀ, ਮਤਲਬ ਪਲੇਨ ਨਹੀਂ ਛੱਡਣਾ ਹੈਗਾ, ਹਨਾ। ਜਦੋਂ ਆਪਾਂ ਪਲੇਨ ਛੱਡਦੇ ਆ ਨਾ ਫਿਰ ਮਤਲਬ ਜਦ ਪਾਉਂਦਾ ਕਸਟਮਰ ਸੂਟ ਤਾਂ ਗਲਾ ਬਹੁਤ ਅਜੀਬ ਲੱਗਦਾ। ਮੈਨੂੰ ਇਹ ਚੀਜ਼ ਬਿਲਕੁਲ ਪਸੰਦ ਨਹੀਂ ਹੈਗੀ, ਕਿਉਂਕਿ ਲਾਈਨਿੰਗ ਵਾਲਾ ਵੀ ਮੈਂ ਫੁੱਲ ਰਾਊਂਡ ਐਨ ਨਾਲ ਦੀ ਨਾਲ ਵਰਕ ਦੇ ਨਾਲ ਘੁਮਾਉਂਦੀ ਆ, ਤੇ ਇਹਦੇ ਵਿੱਚ ਵੀ ਆਪਾਂ ਵਰਕ ਦੇ ਨਾਲ ਹੀ ਸਟਿਚਿੰਗ ਕਰਨੀ ਹੈ, ਠੀਕ ਹੈ ਜੀ। ਤੇ ਇਹਦੀ ਫਿਨਿਸ਼ਿੰਗ ਕਿਵੇਂ ਆਊਗੀ ਇਹ ਤੁਸੀਂ ਜ਼ਰੂਰ ਫੁੱਲ ਵੀਡੀਓ ਜ਼ਰੂਰ ਦੇਖਿਓ, ਠੀਕ ਹੈ ਜੀ। ਤੇ ਆਜੋ ਆਪਾਂ ਇਹਦੇ ਵਿੱਚ ਲਾਉਂਦੇ ਆ ਪਹਿਲਾਂ ਸਿਲਾਈ, ਠੀਕ ਹੈ। ਤੁਸੀਂ ਇੱਥੇ ਤੱਕ ਮਤਲਬ ਸਿਲਾਈ ਲਾਉਣੀ ਆ, ਵਰਕ ਨਾਲ ਵਰਕ ਤੁਸੀਂ ਮਿਲਾ ਕੇ ਰੱਖਣਾ, ਜਿਵੇਂ ਆ ਦੇਖੋ ਹਨਾ, ਤੇ ਵਰਕ ਦੇ ਨਾਲ ਵਰਕ ਮਿਲਾ ਕੇ ਰੱਖਣਾ।
ਉਰੇ ਤੋਂ ਪਲੇਟ ਪਾ ਦੇਣੀ। ਤੇ ਹਾਂਜੀ, ਆਪਾਂ ਨੇ ਨਾ ਹੁਣ ਜਿਹੜੀ ਪਲੇਟ ਪਾਈ ਤੀ, ਪਲੇਟ ਇੱਧਰ ਨੂੰ ਫੋਲਡ ਕਰਕੇ ਆਪਾਂ ਉਰੇ ਸਿਲਾਈ ਲਾ ਲਈ, ਠੀਕ ਹੈ ਜੀ। ਤੇ ਇਹਦਾ ਸੈਂਟਰ ਆਪਾਂ ਨੇ ਇੱਥੋਂ ਲੈਣਾ, ਠੀਕ ਹੈ। ਤੇ ਤੁਸੀਂ ਨਾ ਇਹਨੂੰ ਕੱਟ ਲਾ ਲੈਣਾ। ਇਹਨੂੰ ਤੁਸੀਂ ਇੱਦਾਂ ਕਰਕੇ ਜਿਹੜਾ ਗੋਲ ਵਾਲੀ ਸਾਈਡ ਉਹ ਨੀਚੇ ਰੱਖਣੀ ਆ, ਦੂਜੀ ਸਾਈਡ ਉੱਪਰ ਰੱਖਣੀ ਆ, ਠੀਕ ਆ। ਉਰੇ ਕੱਟ ਲਾ ਲਿਆ ਤੇ ਤੁਸੀਂ ਆਹ ਚੀਜ਼ ਇੱਦਾਂ ਰੱਖਣੀ ਆ ਇਹਦੇ ਬਰਾਬਰ, ਠੀਕ ਹੈ ਜੀ। ਇਹਦੇ ਬਰਾਬਰ ਰੱਖ ਕੇ ਤੁਸੀਂ ਵਰਕ ਦੇ ਨਾਲ ਨਾਲ ਸਿਲਾਈ ਲਾਉਣੀ ਆ। ਵਰਕ ਦੇ ਨਾਲ ਨਾਲ ਸਿਲਾਈ ਤੁਸੀਂ ਕਿੱਦਾਂ ਲਾਉਣੀ, ਕਿਉਂਕਿ ਇਹਦੇ ਵਿੱਚ ਆਪਣੇ ਕੋਲ ਵਰਕ ਸ਼ੋ ਨਹੀਂ ਹੁੰਦਾ ਹੈਗਾ, ਕਿਉਂਕਿ ਇਹਦੇ ਵਿੱਚ ਲਾਈਨਿੰਗ, ਸੌਰੀ, ਪੇਸਟਿੰਗ ਪੇਪਰ ਲੱਗ ਗਿਆ ਤੇ ਇਹਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਣਾ ਹੈਗਾ। ਤੁਸੀਂ ਪਤਾ ਕੀ ਕਰਨਾ, ਤੁਸੀਂ ਚੌਕ ਨਾਲ ਨਿਸ਼ਾਨੀ ਲਾਉਣੀ ਆ ਤੇ ਆ ਦੋਨੇ ਚੀਜ਼ਾਂ ਬਰਾਬਰ ਰੱਖਣੀਆਂ ਬਿਲਕੁਲ। ਤੇ ਆਹ ਦੇਖੋ ਜੀ, ਉਰੇ ਤੱਕ ਆਪਣਾ ਗਲਾ ਆ ਰਿਹਾ ਨਾ, ਤੇ ਵਰਕ ਦੇ ਨਾਲ ਨਾਲ ਜਿੱਥੇ ਜਿੱਥੇ ਵਰਕ ਆ ਰਿਹਾ, ਇਹਦੇ ਨਾਲ ਨਾਲ ਆਪਾਂ ਨੇ ਨਿਸ਼ਾਨੀ ਲਾ ਲੈਣੀ ਆ, ਠੀਕ ਹੈ ਜੀ। ਆ ਦੇਖੋ, ਇਹਦੇ ਨਾਲ ਨਾਲ ਆਪਾਂ ਨੇ ਉਰੇ ਸਿਲਾਈ ਲਾ ਲੈਣੀ ਆ, ਠੀਕ ਆ। ਤੇ ਆਪਾਂ ਨੇ ਪਹਿਲਾਂ ਨਿਸ਼ਾਨੀ ਲਾਉਣ ਤੋਂ ਬਾਅਦ ਤੁਸੀਂ ਨੇ ਇਹ ਚੀਜ਼ ਨਾਪ ਲੈਣੀ ਆ। ਉਰੇ ਤੋਂ 7 ਤੇ ਇਧਰੋਂ ਆ ਰਿਹਾ ਹੈ 5.5, ਠੀਕ ਹੈ ਜੀ। ਪੂਰਾ ਆਪਣੇ ਕੋਲ ਸਹੀ ਆ ਗਿਆ, ਕਿਉਂਕਿ ਪਲੇਟ ਪਾਉਣ ਕਰਕੇ ਸਹੀ ਆ ਗਿਆ ਆਪਣੇ ਕੋਲ ਗਲਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਉਰੇ ਤੋਂ ਸਿਲਾਈ, ਚਾਹੇ ਤੁਸੀਂ ਪਹਿਲਾਂ ਸੈਂਟਰ 'ਚ ਸਿਲਾਈ ਲਾ ਲਓ, ਕਿਉਂਕਿ ਨਾ ਕਈ ਵਾਰ ਇਦਾਂ ਹੁੰਦਾ ਨਾ ਵੀ ਜਿਵੇਂ ਜਿਹੜੀਆਂ ਮੇਰੀਆਂ ਭੈਣਾਂ ਨਵਾਂ ਕੰਮ ਸਿੱਖਦੀਆਂ, ਉਹਨਾਂ ਤੋਂ ਹਿੱਲ ਜਾਣਾ ਇਹ ਚੀਜ਼, ਹਨਾ, ਤੇ ਗਲਾ ਹਿੱਲ ਜੂਗਾ ਤੁਹਾਡੇ ਤੋਂ। ਤੁਸੀਂ ਨਾ ਉਰੇ ਮਤਲਬ ਜਿਹੜਾ ਕੱਟ ਨਾਲ ਕੱਟ ਮਿਲਾ ਲੈਣਾ, ਠੀਕ ਹੈ। ਉਰੇ ਕੱਟ ਹੈ ਤੇ ਸੈਂਟਰ ਉਰੇ ਆ ਰਿਹਾ, ਤੇ ਤੁਸੀਂ ਆਹ ਚੀਜ਼ ਦੇਖੋ ਉਰੇ ਆ ਰਹੀ ਆ, ਆਹ ਚੀਜ਼ ਇੱਧਰ ਆ ਰਹੀ ਆ, ਠੀਕ ਆ, ਬਿਲਕੁਲ ਸਹੀ ਆ ਰਿਹਾ। ਤੇ ਤੁਸੀਂ ਉਰੇ ਤੋਂ ਨਾ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਆ, ਜਾਂ ਫਿਰ ਮੇਰੀਆਂ ਭੈਣਾਂ ਇਹ ਵੀ ਕਰ ਸਕਦੀ ਉਰੇ ਸੇਫਟੀ ਪਿੰਨ ਜਾਂ ਪੱਗ ਪਿੰਨ, ਸੌਰੀ ਪੱਗ ਪਿੰਨ ਉਰੇ ਲਾ ਸਕਦੀ ਆ, ਠੀਕ ਹੈ, ਤਿੰਨਾਂ ਸਾਈਡਾਂ ਤੇ, ਉਰੇ ਵੀ ਇੱਧਰ ਵੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਸੈਂਟਰ 'ਚ ਸਿਲਾਈ ਲਾਉਣੀ ਆ। ਸੈਂਟਰ ਵੀ ਚਾਹੇ ਤੁਸੀਂ ਇਹਦੇ ਨਾਲ ਕਰ ਲਓ, ਜਿਵੇਂ ਆਹ ਪੱਟੀ ਦਾ ਸੈਂਟਰ ਹੈ, ਠੀਕ ਹੈ, ਆਹ ਪੱਟੀ ਦਾ ਸੈਂਟਰ ਕਰ ਸਕਦੇ ਆ ਤੁਸੀਂ ਇੱਦਾਂ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਸਿਲਾਈ ਲਾ ਲੈਣੀ। ਸਿਲਾਈ ਤੁਸੀਂ ਇੱਥੇ ਤੱਕ ਲੈ ਕੇ ਆਉਣੀ ਆ, ਠੀਕ ਹੈ ਜੀ, ਲਿਆਂਦੀ। ਉਸ ਤੋਂ ਬਾਅਦ ਤੁਸੀਂ ਪੈਰ ਚੱਕਣਾ, ਇੱਕ ਸਿਲਾਈ ਤੁਸੀਂ ਇੱਧਰ ਨੂੰ ਲਾਉਣੀ ਆ, ਠੀਕ ਹੈ, ਇੱਕ ਸਿਲਾਈ ਫਿਰ ਤੁਸੀਂ ਇੱਧਰ ਨੂੰ ਫੇਰ ਵਾਪਸ ਲੈ ਆਉਣੀ ਆ, ਠੀਕ ਹੈ। ਇਹ ਸਿਲਾਈ ਲੱਗਣ ਤੋਂ ਬਾਅਦ ਤੁਸੀਂ ਇੱਧਰ ਵੀ ਦੇਖ ਲੈਣਾ ਚੰਗੀ ਤਰ੍ਹਾਂ ਵੀ ਆਪਾਂ ਨੇ ਇਹ ਚੀਜ਼ ਸਾਰੀ ਕਵਰ ਕਰ ਲਈ, ਠੀਕ ਹੈ। ਤੇ ਤੁਸੀਂ ਨਾ ਹੁਣ ਇਹਦੇ ਵਿੱਚੋਂ ਕਟਿੰਗ ਕਰ ਲੈਣੀ ਆ। ਕਟਿੰਗ ਕਰ ਲਈ ਵਿੱਚੋਂ, ਤੇ ਤੁਸੀਂ ਇਹ ਚੀਜ਼ ਤੇ ਨਾ ਕੱਟ ਲਾ ਲੈਣੇ ਛੋਟੇ ਛੋਟੇ।
ਠੀਕ ਹੈ ਜੀ। ਇਹ ਲਾਉਣ ਤੋਂ ਬਾਅਦ ਤੁਸੀਂ ਨਾ ਇੱਥੇ ਸਿਲਾਈ ਲਾਉਣੀ ਆ, ਗਲੇ ਤੇ ਨਹੀਂ ਲਾਉਣੀ ਹੈਗੀ, ਮਤਲਬ ਜਿਹੜੀ ਪੇਸਟਿੰਗ ਪਾਈ ਆ ਉਹਦੇ ਤੇ ਲਾਉਣੀ ਆ, ਠੀਕ ਹੈ। ਠੀਕ ਹੈ ਜੀ। ਇਹ ਲਾਉਣ ਤੋਂ ਬਾਅਦ ਤੁਸੀਂ ਇਦਾਂ ਇਹਨੂੰ ਫੋਲਡ ਕਰ ਲੈਣਾ ਐਨ ਪੂਰੀ ਫਿਨਿਸ਼ਿੰਗ ਦੇ ਨਾਲ। ਤੁਸੀਂ ਇੱਕ ਸਿਲਾਈ ਇੱਥੇ ਵੀ ਲਾ ਸਕਦੇ ਹੋ, ਠੀਕ ਹੈ। ਜਿਵੇਂ ਨੂੰ ਤੁਸੀਂ ਗਲਾ ਫੋਲਡ ਕਰਨਾ ਜਿਹੜਾ ਇਹ ਆਹ ਚੀਜ਼ ਪੂਰੀ ਫਿਨਿਸ਼ਿੰਗ ਨਾਲ ਗਲਾ ਫੋਲਡ ਹੋ ਜਾਣਾ ਤੇ ਬਹੁਤ ਸੋਹਣੀ ਗਲੇ ਦੀ ਫਿਨਿਸ਼ਿੰਗ ਆਉਣੀ ਆ। ਤੇ ਆਹ ਦੇਖੋ, ਹੁਣ ਮੈਂ ਉਰੇ ਤੇ ਨਾ ਸਿਲਾਈ ਲਾਉਣ ਲੱਗੀ ਆ। ਥੋੜੇ ਆਪਾਂ ਮੋਟੇ ਬਖੀਏ ਨਾਲ ਲਾਉਂਗੇ, ਆਪਾਂ ਬਾਅਦ ਵਿੱਚ ਜਦੋਂ ਵੀ ਆਪਣੀ ਮਤਲਬ ਤਰਪਾਈ ਹੋ ਗਈ ਫਿਰ ਆਪਾਂ ਉਧੇੜ ਸਕਦੇ ਹਾਂ, ਠੀਕ ਆ। ਸਿਰਫ ਆਪਾਂ ਨੇ ਫਿਨਿਸ਼ਿੰਗ ਲਈ ਲਾਉਣੀ ਆ ਇੱਕ, ਠੀਕ ਹੈ ਜੀ। ਤੇ ਐਵੇਂ ਆਪਣਾ ਗਲਾ ਬਣ ਕੇ ਰੈਡੀ ਹੋ ਜਾਣਾ, ਤੁਸੀਂ ਦੇਖੋ। ਤੇ ਬਾਕੀ ਜਿਹੜੀ ਬੈਕ ਵਾਲੀ ਫਿਨਿਸ਼ਿੰਗ ਆ ਉਹ ਤੁਸੀਂ ਕਿਵੇਂ ਕਰਨੀ ਆ ਇਹ ਵੀ ਤੁਸੀਂ ਦੇਖ ਲਓ ਇੱਕ ਵਾਰੀ। ਤੇ ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਤੁਸੀਂ ਆਹ ਚੀਜ਼ ਇੱਕ ਵਾਰ ਫੋਲਡ ਕਰਨੀ ਆ, ਠੀਕ ਆ। ਤੁਸੀਂ ਗੁਲਾਈ 'ਚ ਘੁਮਾ ਕੇ ਲੈ ਕੇ ਆਉਣੀ ਹੈ ਇਹ ਚੀਜ਼। ਠੀਕ ਹੈ ਜੀ। ਤੇ ਐਦਾਂ ਇਹਨੂੰ ਫੋਲਡ ਕਰ ਲੈਣਾ ਤੁਸੀਂ। ਉਸ ਤੋਂ ਬਾਅਦ ਤੁਸੀਂ ਇਹਨੂੰ ਮੋਟੇ ਵਖੀਏ ਨਾਲ ਸਿਲਾਈ ਵੀ ਮਾਰ ਸਕਦੇ ਆ ਜਾਂ ਤੁਸੀਂ ਇਹਨੂੰ ਇਦਾਂ ਵੀ ਛੱਡ ਸਕਦੇ ਆ। ਤੇ ਵੈਸੇ ਜੇ ਤੁਸੀਂ ਇਹਨੂੰ ਮਤਲਬ ਜਾਂ ਪ੍ਰੈਸ ਕਰ ਲਓ ਜਾਂ ਇਹਨੂੰ ਮਤਲਬ ਮੋਟੇ ਵਖੀਏ ਨਾਲ ਸਿਲਾਈ ਮਾਰ ਲਓ, ਤਾਂ ਜੋ ਜਿਹੜੀ ਤਰਪਾਈ ਆ ਉਹ ਨਾਲ ਨਾਲ ਹੋ ਸਕੇ, ਵਧੀਆ ਆਸਾਨੀ ਨਾਲ ਇਹਨੂੰ ਤਰਪਾਈ ਹੋ ਜੂਗੀ, ਠੀਕ ਹੈ। ਤੇ ਵਾਧੂ ਜਿਹੜੀ ਬੁਕਰਮ ਹੁੰਦੀ ਹੈ, ਪੇਸਟਿੰਗ ਹੁੰਦੀ ਹੈ, ਤੁਸੀਂ ਕਟਿੰਗ ਕਰ ਲਿਆ ਕਰੋ। ਪ੍ਰੋਪਰ ਗੋਲ ਘੇਰੇ ਦੇ ਵਿੱਚ ਇਹ ਸ਼ੇਪ ਆਉਣੀ ਚਾਹੀਦੀ ਆ, ਠੀਕ ਆ। ਤੇ ਤੁਹਾਨੂੰ ਮੈਂ ਮਾਰ ਕੇ ਵੀ ਦਿਖਾ ਦਿੰਦੀ ਆ ਸਿਲਾਈ ਇੱਕ ਵਾਰੀ। ਮੋਟੇ ਵਖੀਏ ਨਾਲੇ ਆਪਾਂ ਨੇ ਅੱਗੇ ਸਿਲਾਈ ਲਾ ਲੈਣੀ ਆ, ਠੀਕ ਹੈ। ਆਹ ਦੇਖੋ ਜੀ, ਐਦਾਂ ਆਪਣਾ ਗਲਾ ਬਣ ਕੇ ਰੈਡੀ ਹੋ ਜਾਣਾ। ਤੇ ਉਸ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਕੱਟ ਆ, ਠੀਕ ਹੈ ਜੀ। ਤੇ ਹਾਂਜੀ, ਆਪਣਾ ਗਲਾ ਬਣ ਕੇ ਰੈਡੀ ਹੋ ਚੁੱਕਿਆ ਜੀ। ਤੇ ਤੁਹਾਨੂੰ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਮੇਰੀਆਂ ਭੈਣਾਂ ਨੂੰ, ਇਹ ਬਹੁਤ ਹੀ ਸੌਖੇ ਤਰੀਕੇ ਨਾਲ ਫੋਲਡ ਹੋਇਆ ਕੱਪੜਾ ਆਪਣਾ, ਠੀਕ ਹੈ। ਐਦਾਂ ਹੀ ਫਿਨਿਸ਼ਿੰਗ ਤੁਹਾਡੇ ਕੋਲ ਵੀ ਆਊਗੀ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਠੀਕ ਹੈ। ਤੇ ਇਹ ਗਲਾ ਮਤਲਬ ਤੁਸੀਂ ਨਾ ਜਦੋਂ ਮਤਲਬ ਗਲਾ ਨਾਪ ਲੈਣਾ ਸਾਰਾ, ਚੌੜਾਈ 'ਚ ਜ਼ਰੂਰ ਨਾਪ ਲਿਆ ਕਰੋ, ਕਿਉਂਕਿ ਚੌੜਾਈ 'ਚ ਆਪਾਂ ਨੂੰ 5.5 ਜਾਂ 6 ਗਲਾ ਚਾਹੀਦਾ ਹੁੰਦਾ। 6 ਗਲਾ ਵੀ ਉਹਨਾਂ ਦੇ ਚਾਹੀਦਾ ਆਪਾਂ ਨੂੰ, ਬਰੋਡ ਹੁੰਦਾ, ਮਤਲਬ 6 ਜ਼ਿਆਦਾ ਬਰੋਡ ਹੋ ਜਾਂਦਾ ਜਿਹੜੇ ਮਤਲਬ ਜਿਨ੍ਹਾਂ ਦੀ ਆਹ ਚੀਜ਼ ਭਾਰੀ ਹੋਵੇ, ਠੀਕ ਹੈ ਜੀ। ਜਿਵੇਂ ਪਤਲੇ ਬੰਦੇ ਦੀ ਆਪਾਂ 5 ਜਾਂ 5.5 ਤੱਕ ਕਰ ਸਕਦੇ ਹਾਂ, ਠੀਕ ਹੈ। ਜਿਹੜੇ ਬਰੋਡ ਪਾਉਣਾ ਚਾਹੁੰਦੇ ਆ ਉਹਨਾਂ ਦੀ ਤੁਸੀਂ ਮਤਲਬ 3 ਤੱਕ ਕਰ ਸਕਦੇ ਆ ਚੜਾਈ, ਠੀਕ ਹੈ, 6 ਇੰਚ ਚੜਾਈ ਰੱਖ ਸਕਦੇ ਆ, ਪਰ ਲੇਕਿਨ ਜਿਹੜੇ ਨਹੀਂ ਪਾਉਂਦੇ ਤਾਂ ਤੁਸੀਂ ਇਹਨਾਂ ਦੀ ਇੱਦਾਂ ਪਲੇਟ ਪਾ ਕੇ ਕਰ ਸਕਦੇ ਆ। ਤੇ ਗਲੇ ਦੀ ਫਿਨਿਸ਼ਿੰਗ ਦੇਖੋ, ਪ੍ਰੋਪਰ ਫਿਨਿਸ਼ਿੰਗ ਆ ਗਈ, ਠੀਕ ਹੈ ਜੀ। ਤੇ ਬਾਕੀ ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।